ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਲੋ ਜੀ ਬਾਈ ਜੀ, ਕਰੋ ਚੈੱਕ ਮੇਰਾ ਭਰਾ ਆਪਣੇ ਵੱਡੇ ਕਬੂਤਰਾਂ ਦੀ ਕੁਆਲਿਟੀ, ਠੀਕ ਹੈ ਜੀ। ਵੀਰੇ ਚਾਰ ਕਬੂਤਰ ਨੇ, ਠੀਕ ਹੈ। ਅੱਜ ਆਪਾਂ ਆਪਣੇ ਵੀਰ ਦੇ ਕੋਲ ਆਏ ਆ, ਠੀਕ ਹੈ ਜੀ। ਪਹਿਲਾਂ ਵੀ ਬਾਈ ਹਰਾਂ ਦੇ ਕੋਲ ਆਪਣੇ ਜਾਨਵਰ ਬਹੁਤ ਜ਼ਿਆਦਾ ਗਏ ਨੇ। ਤੇ ਆਹ ਚੈੱਕ ਕਰ ਲਓ ਮੇਰਾ ਭਰਾ, ਦੋ ਵੱਡੇ ਕਬੂਤਰ ਆ ਜੀ, ਢਾਂਗੀ ਉੱਤੇ ਲੱਗੇ ਹੋਏ, ਪੱਲੇ ਸਾਫ਼ ਕਬੂਤਰ ਆ, ਠੀਕ ਹੈ ਜੀ। ਜਿਹੜੀ ਢਾਂਗੀ ਤੇ ਜਾਨਵਰ ਇਹ ਲੱਗੇ ਹੋਏ ਨੇ, ਉਸ ਢਾਂਗੀ ਦੀ ਫੋਟੋ ਜਾਂ ਵੀਡੀਓ ਮੈਂ ਤੁਹਾਨੂੰ ਬਣਾ ਕੇ ਪਾ ਦਾਂਗਾ। ਤਾਂ ਮੇਰਾ ਭਰਾ ਇਹਨਾਂ ਕਬੂਤਰਾਂ ਨੂੰ ਮੇਰਾ ਵੀਰ ਤੁਸੀਂ ਜਿੰਨਾ ਮਰਜ਼ੀ ਉਡਾ ਲਿਓ ਜੀ, ਘਰ ਦੀਆਂ ਬਾਜ਼ੀਆਂ ਵਾਸਤੇ ਤਾਂ ਬਾਹਲੇ ਕੈੜੇ ਜਾਨਵਰ ਨੇ ਮੇਰਾ ਭਰਾ, ਚੈੱਕ ਕਰ ਲਓ, ਠੀਕ ਹੈ ਜੀ। ਟੋਟਲ ਵੀਰੇ ਚਾਰ ਵੱਡੇ ਕਬੂਤਰ ਨੇ, ਠੀਕ ਹੈ। ਪਹਿਲਾਂ ਤੁਹਾਨੂੰ ਦੋਵਾਂ ਦਾ ਮੈਂ ਸ਼ੌਂਕ ਕਰਾ ਦੇਣਾ, ਬਾਕੀ ਦੋ ਜਾਨਵਰ ਆਹ ਥੱਲੇ ਫਿਰਦੇ ਆ, ਇਹਨਾਂ ਦੀ ਵੀ ਤੁਸੀਂ ਗੌਰ ਕਰ ਲਓ ਮੇਰਾ ਵੀਰ, ਠੀਕ ਹੈ। ਦੋਨੇ ਮੇਰਾ ਭਰਾ ਵੱਡੇ ਕਬੂਤਰ ਨੇ। ਬਾਕੀ ਆ ਚੈੱਕ ਕਰ ਸਕਦੇ ਹੋ ਤੁਸੀਂ ਮਗਰ ਵਾਲਾ ਕਬੂਤਰ ਕਿਵੇਂ ਗੁੜਕਦਾ ਮੇਰਾ ਭਰਾ। ਵੀਰੇ ਉੱਡਣ ਦੀ ਆਪਣੀ 101% ਗਾਰੰਟੀ ਰਹੇਗੀ ਜੀ, ਜਿੰਨੇ ਮਰਜ਼ੀ ਉਡਾ ਲਿਓ ਮੇਰਾ ਭਰਾ, ਠੀਕ ਹੈ ਜੀ। 7 ਤੋਂ 8 ਘੰਟੇ ਮੇਰਾ ਭਰਾ ਨਾਰਮਲ ਇਹ ਜਾਨਵਰ ਕਰਦੇ ਨੇ, ਠੀਕ ਹੈ। ਬਾਕੀ ਜਿਹੜੇ ਭਰਾਵਾਂ ਦੇ ਕੋਲ ਯਾਰ ਸਾਡੇ ਜਾਨਵਰ ਜਾਂਦੇ ਆ, ਉਹਨਾਂ ਮੇਰੇ ਭਰਾਵਾਂ ਨੂੰ ਤਾਂ ਪਤਾ ਹੀ ਆ, ਕੋਈ ਖਾਸ ਗਾਰੰਟੀ ਦੇਣ ਦੀ ਮੈਨੂੰ ਕੋਈ ਲੋੜ ਹੈ ਨਹੀਂ, ਠੀਕ ਹੈ ਜੀ। ਜਾਨਵਰਾਂ ਦੀ ਸ਼ਕਲ ਆ ਨੇ ਤੁਹਾਨੂੰ ਵੀਰੇ ਆਪ ਹੀ ਦੱਸ ਦੇਣਾ ਕਿ ਹਾਂ ਵੀ ਇਹਨਾਂ ਦੇ ਵਿੱਚ ਕੀ ਗੱਲਬਾਤ ਆ, ਠੀਕ ਹੈ। ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ ਆ, ਤੇ ਬਾਕੀ ਉਹੀ ਬੰਦਾ ਆਪਣੇ ਨਾਲ ਕਰੇ ਕੰਟੈਕਟ ਜਿਹੜੇ ਬੰਦੇ ਨੂੰ ਰਿਕੁਆਇਰਮੈਂਟ ਹੋਵੇ, ਤੇ ਟਾਈਮ ਪਾਸ ਵਾਲੇ ਬੰਦੇ ਯਾਰ ਥੋੜਾ ਜਿਹਾ ਦੂਰ ਹੀ ਰਿਹਾ ਕਰਨ। ਹਾਂਜੀ ਬਾਈ ਜੀ, ਆਹ ਆਪਣੇ ਅਗਲੇ ਦੋ ਵੱਡੇ ਕਬੂਤਰ ਮੇਰਾ ਭਰਾ ਚੈੱਕ ਕਰ ਲਓ ਜੀ। ਮਗਰ ਵਾਲਾ ਕਬੂਤਰ ਬਾਬੇ ਗੁਰਦੇਵ ਘਣੀ ਵਾਲੇ ਕਬੂਤਰਾਂ ਵਿੱਚੋਂ, ਠੀਕ ਹੈ ਜੀ। ਚਿੱਟਾ ਸਫੈਦ ਆ, ਗਿੱਚੀ ਕੱਲੀ ਲਾਲ ਆ ਕਬੂਤਰ, ਠੀਕ ਹੈ ਜੀ। ਅਗਲੇ ਵਾਲਾ ਕਬੂਤਰ ਵੀਰੇ Rajan ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਭਰਾ, ਵੀਰੇ ਫੁੱਲ ਬਟਾ ਫੁੱਲ ਗਰੰਟਡ ਕਬੂਤਰ ਮੇਰਾ ਵੀਰ, ਲੋਆਂ ਨੂੰ ਖਾਂਦੇ ਹੀ ਆ ਯਾਰ। ਚੈੱਕ ਕਰ ਲਓ ਤੁਸੀਂ ਜਾਨਵਰ, ਠੀਕ ਹੈ। ਬਾਕੀ ਯਾਰ ਤੁਸੀਂ ਕਮੈਂਟ ਕਰਕੇ ਲਾਜ਼ਮੀ ਦੱਸਣਾ ਕਿ ਅੱਜ ਵਾਲੇ ਸਾਰੇ ਵੱਡੇ ਕਬੂਤਰ ਮੇਰੇ ਸਾਰੇ ਵੀਰਾਂ ਨੂੰ ਕਿੱਦਾਂ ਦੇ ਲੱਗੇ। ਤੇ ਆਜੋ ਵੀ ਸੱਜਣੋ, ਹੁਣ ਮੈਂ ਤੁਹਾਨੂੰ ਕੱਲੇ ਕੱਲੇ ਕਬੂਤਰ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ, ਕੱਲੀ ਕੱਲੀ ਚੀਜ਼ ਦਾ ਤੁਹਾਨੂੰ ਸ਼ੌਂਕ ਕਰਾਉਣਾ। ਤੇ ਬਣੇ ਰਹੋ ਤੁਸੀਂ ਵੀਡੀਓ ਦੇ ਵਿੱਚ, ਤੇ ਮੇਰਾ ਵੀਰ ਦੱਸਿਓ ਜਰੂਰ ਕਮੈਂਟ ਕਰਕੇ ਤੁਹਾਨੂੰ ਅੱਜ ਵਾਲੇ ਸਾਰੇ ਜਾਨਵਰ ਆਪਣੇ ਕਿੱਦਾਂ ਦੇ ਲੱਗੇ, ਠੀਕ ਹੈ ਜੀ। ਤੇ ਹਾਂਜੀ ਵੀ ਸੱਜਣੋ, ਆਹ ਆਪਣਾ ਪਹਿਲਾ ਜਾਨਵਰ ਮੇਰਾ ਭਰਾ ਚੈੱਕ ਕਰੋ ਜੀ। ਕਬੂਤਰ ਦਾ ਮੇਰਾ ਵੀਰ ਬਾਈ ਜੀ ਕੱਦ ਕਾਠ ਚੈੱਕ ਕਰੋ, ਪੂਰਾ ਸੱਜਣੋ ਉੱਚਾ ਲੰਮਾ ਕਬੂਤਰ, ਠੀਕ ਹੈ ਜੀ। ਅੱਗੋਂ ਚੌੜਾ ਤੇ ਪਿੱਛੋਂ ਜਮਾ ਐਨ ਬੰਦ ਬਾਈ ਜੀ, ਜਮਾ ਟੇਪਰ ਦੇ ਵਿੱਚ ਸਿਰ। ਤੇ ਆਹ ਸੱਜਣੋ ਜਾਨਵਰ ਆਪਣੇ ਦੀ ਅੱਖ ਆ ਜੀ, ਅੱਖ ਦੀ ਕੁਆਲਿਟੀ ਚੈੱਕ ਕਰ ਲਓ। ਦੇਖੋ ਜੀ, ਅੱਖ ਦਾ ਨੂਰ ਚੈੱਕ ਕਰੋ ਮੇਰਾ ਵੀਰ, ਕਿੱਡਾ ਛੋਟਾ ਬਰੀਕ ਜਿਹਾ ਡੇਲਾ ਰੱਖਦਾ ਜੀ ਕਬੂਤਰ, ਠੀਕ ਹੈ ਜੀ। ਕੱਦ ਕਾਠ ਤੁਹਾਡੀ ਸਕਰੀਨ ਦੇ ਸਾਹਮਣੇ ਆ। ਤੇ ਆਹ ਬਾਈ ਜੀ ਹੁਣ ਮੈਂ ਤੁਹਾਨੂੰ ਕਬੂਤਰ ਦਾ ਪੱਲਾ ਵਿਖਾਉਣਾ, ਪੱਲੇ ਦੀ ਚੈੱਕ ਕਰੋ ਜੀ ਕੁਆਲਿਟੀ, ਦੇਖੋ ਮੇਰਾ ਭਰਾ, ਪੂਰੇ ਬਾਈ ਜੀ ਲੰਮੇ ਲੰਮੇ ਚੌੜੇ ਚੌੜੇ ਪੱਲਿਆਂ ਦਾ ਕਬੂਤਰ, ਕੋਈ ਗੈਪ ਨਹੀਂ, ਕੋਈ ਕੁਛ ਨਹੀਂ, ਕੋਈ ਜੂੰ ਭਿਣਕੀ ਮੇਰਾ ਭਰਾ, ਕੋਈ ਕੁਛ ਨਹੀਂ ਮੇਰਾ ਵੀਰ, ਠੀਕ ਹੈ ਜੀ। ਓਕੇ ਰਿਪੋਰਟ ਆ ਬਿਲਕੁਲ, ਠੀਕ ਹੈ। ਬਾਕੀ ਤੁਸੀਂ ਇਸ ਬੰਨੇ ਵੀ ਮੇਰਾ ਭਰਾ ਜਾਨਵਰ ਆਪਣਾ ਚੈੱਕ ਕਰ ਲਓ। ਤੇ ਮੈਂ ਕਹਿੰਦਾ ਬਾਈ ਜੀ ਕਬੂਤਰ ਇਹ ਖੜ ਜੇ ਉੱਥੇ, ਮੈਂ ਕਹਿੰਦਾ ਜਲਦੀ ਬਾਜੀ ਦੰਦਾਂ ਨਹੀਂ ਕਬੂਤਰ ਇਹ, ਠੀਕ ਆ। ਬਾਕੀ ਚਲੋ ਯਾਰ ਐਨ ਮੌਕੇ ਤੇ ਤੁਹਾਡੇ ਮੇਰਾ ਭਰਾ ਮੁਕੱਦਰ ਕੰਮ ਆਉਂਦੇ ਅੱਗੇ ਬੰਦੇ ਦੀ ਕਿਸਮਤ, ਠੀਕ ਹੈ ਜੀ। ਲਓ ਜੀ, ਆਹ ਮੇਰਾ ਭਰਾ ਨੈਕਸਟ ਪੱਲਾ ਜੀ ਜਾਨਵਰ ਆਪਣੇ ਦਾ, ਠੀਕ ਹੈ। ਤੇ ਆਹ ਬਾਈ ਜੀ ਕਬੂਤਰ ਆਪਣੇ ਦੇ ਪੈਰਾਂ ਦੀ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਬਰੀਕ ਸੁਰਖ ਪੈਰਾਂ ਦਾ ਕਬੂਤਰ, ਪੈਰ ਦੇ ਵਿੱਚ ਮੇਰਾ ਭਰਾ ਪੱਕੀ ਦੇ ਠੱਲ ਪਾਈ ਵੀ, ਕੋਈ ਕੱਟੀ ਨਹੀਂ ਕੋਈ ਵੱਢੀ ਨਹੀਂ ਜੀ, ਠੀਕ ਹੈ ਜੀ। ਬਾਈ ਜੀ ਪੂਰੇ ਫੁੱਲ ਗਾਰੰਟੀ ਵਾਲੇ ਕਬੂਤਰ ਆ ਤੇ ਉਹੀ ਸੱਜਣ ਆਪਣੇ ਨਾਲ ਕਰੇ ਕੰਟੈਕਟ। ਤੇ ਯਾਰ ਟਾਈਮ ਪਾਸ ਵਾਲੇ ਬੰਦੇ ਮੈਂ ਬਾਰ-ਬਾਰ ਕਹਿੰਦਾ ਹੁੰਦਾ ਆਪਣੇ ਤੋਂ ਥੋੜ੍ਹਾ ਜਿਹਾ ਦੂਰ ਹੀ ਰਿਹਾ ਕਰਨ, ਠੀਕ ਹੈ। ਆਹ ਸੀਗਾ ਪਹਿਲਾ ਕਬੂਤਰ, ਹੁਣ ਮੈਂ ਤੁਹਾਨੂੰ ਅਗਲਾ ਜਾਨਵਰ ਵਿਖਾਉਣਾ। ਹਾਂਜੀ ਬਾਈ ਜੀ, ਆਹ ਆਪਣਾ ਅਗਲਾ ਕਬੂਤਰ ਮੇਰਾ ਭਰਾ ਚੈੱਕ ਕਰੋ ਜੀ, ਪਿਓਰ ਸੱਜਣੋ Rajan ਵਾਲੀ ਕਬੂਤਰਾਂ ਦੇ ਵਿੱਚੋਂ ਵੱਡਾ ਕਬੂਤਰ ਦੇਖੋ ਜੀ, ਕੱਦ ਕਾਠ ਚੈੱਕ ਕਰੋ ਜੀ ਕਬੂਤਰਾਂ ਦਾ, ਠੀਕ ਹੈ ਜੀ। ਸਵਾਹ ਸਰਾ ਨੀਲੀਆਂ ਨੋਕਾਂ ਜੀ, ਉੱਤੋਂ ਬਾਈ ਜੀ ਜਮਾਂ ਖੱਟੀਆਂ ਅੱਖਾਂ, ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ ਜੀ, ਦੇਖੋ ਬਿਲਕੁਲ ਬਾਈ ਜੀ ਛੋਟਾ ਜਿਹਾ ਡੇਲਾ ਰੱਖਦੇ ਆਪਣੀ ਅੱਖ ਦਾ। ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ ਬਾਈ ਜੀ, ਜਿੰਨੇ ਮਰਜ਼ੀ ਡਾਲਿਓ ਜੀ, ਫੁੱਲ ਬਟਾ ਫੁੱਲ ਗਰੰਟਡ ਕਬੂਤਰ ਨੇ, ਠੀਕ ਹੈ। ਬਾਕੀ ਦੇਖੋ ਜਾਨਵਰ ਜੋ ਹੱਥ ਜਾ ਕੇ ਕਿੱਡਾ ਜ਼ੋਰ ਲਾਉਂਦੇ ਆ। ਤੇ ਆਹ ਬਾਈ ਜੀ ਕਬੂਤਰ ਆਪਣੇ ਦਾ ਪੱਲਾ, ਆਹ ਪੱਲੇ ਦੀ ਮੇਰਾ ਭਰਾ ਚੈੱਕ ਕਰੋ ਕੁਆਲਿਟੀ ਦੇਖੋ ਜੀ, ਕਿੱਡੇ ਵੱਡੇ ਵੱਡੇ ਪੂਰੇ ਚੌੜੇ ਚੌੜੇ ਪੱਲਿਆਂ ਦੇ ਕਬੂਤਰ ਆ, ਠੀਕ ਹੈ। ਤੇ ਆਹ ਬਾਈ ਜੀ ਨੈਕਸਟ ਪੱਲਾ ਆਪਣੇ ਜਾਨਵਰ ਦਾ, ਲਓ ਮੇਰਾ ਵੀਰ ਚੈੱਕ ਕਰੋ ਜੀ। ਪਹਿਲੀ ਕੰਨੀ ਤੋਂ ਤੁਸੀਂ ਜਾਨਵਰ ਦੀ ਬਗਲਾਂ ਚੈੱਕ ਕਰੋ, ਕਿੱਡੀਆਂ ਵੱਡੀਆਂ ਬਗਲਾਂ ਦੇ ਕਬੂਤਰ ਆ ਜੀ ਸਾਰੇ ਦੇ ਸਾਰੇ, ਠੀਕ ਹੈ ਜੀ। ਕੋਈ ਫਰਮ ਮਰਿਆ ਵਿਆ ਨਹੀਂ, ਕੋਈ ਕਹੋ ਨਹੀਂ, ਠੀਕ ਆ, ਜੂੰ ਭਿਣਖੀ ਕਹੋ ਨਹੀਂ ਯਾਰ, ਬਿਲਕੁਲ ਓਕੇ ਦੀ ਰਿਪੋਰਟ ਹੈ ਇਹਨਾਂ ਦੇ ਵਿੱਚ। ਤੇ ਆਹ ਬਾਈ ਜੀ ਜਾਨਵਰ ਆਪਣੇ ਦੇ ਪੈਰ ਆ, ਪੈਰਾਂ ਦੀ ਕੁਆਲਿਟੀ ਚੈੱਕ ਕਰ ਲਓ, ਠੀਕ ਹੈ ਜੀ। ਬਿਲਕੁਲ ਬੰਦ ਜੋੜ ਪੈਰ ਦੇ ਵਿੱਚ, ਇਹਦਾ ਵੀ ਮੇਰਾ ਵੀਰ ਪੱਕੀ ਠੱਲ ਪਾਈ ਹੋਈ ਆ ਜੀ, ਕੋਈ ਕੱਟੀ ਨਹੀਂ ਹੋਈ, ਕੋਈ ਵੱਢੀ ਨਹੀਂ ਹੋਈ ਜੀ। ਆਹ ਲਓ ਜੀ, ਬਾਕੀ ਤੁਸੀਂ ਆਪਣੇ ਜਾਨਵਰ ਦਾ ਅੱਗਿਓਂ ਮੇਰਾ ਵੀਰ ਫਰੰਟ ਵੀ ਚੈੱਕ ਕਰ ਸਕਦੇ ਹੋ। ਬਾਕੀ ਇਸ ਬੰਨੇ ਮੇਰਾ ਭਰਾ ਚੈੱਕ ਕਰ ਲਓ ਜਾਨਵਰ ਨੂੰ, ਤੇ ਇਸ ਬੰਨੇ ਦੀ ਅੱਖ ਦੀ ਕੁਆਲਿਟੀ ਕਰੋ ਚੈੱਕ ਮੇਰਾ ਵੀਰ, ਠੀਕ ਹੈ ਜੀ। ਵੀਰੇ ਚਾਰ ਦੇ ਚਾਰ ਜਾਨਵਰ ਆਪਾਂ ਇਕੱਠੇ ਦੇਣੇ ਆ, ਕੋਈ ਬੰਦਾ ਆਪਾਂ ਨੂੰ ਇੰਜ ਨਾ ਕਹੇ ਵੀਰੇ ਇੱਕ ਦੇ ਦਿਓ ਦੋ ਦੇ ਦਿਓ, ਠੀਕ ਹੈ ਜੀ। ਆਹ ਕਬੂਤਰ ਸਾਨੂੰ ਬਾਹਲਾ ਪਸੰਦ ਆਇਆ, ਸਾਡੇ ਵੀਰ ਨੂੰ ਪਸੰਦ ਆਇਆ, ਵੀਰੇ ਚਾਰ ਜਾਨਵਰ ਆ, ਚਾਰ ਦੇ ਚਾਰ ਇਕੱਠੇ ਹੀ ਸੇਲ ਕਰਨੇ ਆ, ਠੀਕ ਹੈ। ਤੇ ਹੁਣ ਤੁਹਾਨੂੰ ਅਗਲਾ ਜਾਨਵਰ ਵਿਖਾਉਣਾ ਮੈਂ, ਥੱਲੋਂ ਸਟਾਪ ਕਰ ਦਿਓ। ਹਾਂਜੀ ਸੱਜਣੋ, ਆਹ ਆਪਣਾ ਅਗਲਾ ਵੱਡਾ ਕਬੂਤਰ ਚੈੱਕ ਕਰੋ ਜੀ, ਪਿਓਰ ਬਾਬੇ ਗੁਰਦੇਵ ਘਣੀ ਵਾਲੇ ਕਬੂਤਰਾਂ ਵਿੱਚੋਂ ਚਿੱਟਾ ਸਫੈਦ ਜੀ, ਘੰਡ ਕਬੂਤਰ ਦਾ ਸਾਰਾ ਲਾਲ ਚੀਨਾ, ਟੇਪਰ ਦੇ ਵਿੱਚ ਸਿਰ, ਬਿਲਕੁਲ ਬਾਈ ਜੀ ਪੀਲੀਆਂ ਅੱਖਾਂ ਦਾ ਆਪਣਾ ਇਹ ਜਾਨਵਰ ਆ। ਤੇ ਆਹ ਬਾਈ ਜੀ ਕਬੂਤਰ ਆਪਣੇ ਦੀ ਅੱਖ ਦੀ ਕੁਆਲਿਟੀ ਚੈੱਕ ਕਰ ਲਓ ਜੀ, ਦੇਖੋ ਸੰਧੂਰੀ ਨੋਕ, ਸੰਧੂਰੀ ਪਲਕਾਂ, ਜਮਾਂ ਬੰਦ ਜੋੜਾਂ ਦਾ ਮੇਰਾ ਭਰਾ ਆਪਣਾ ਇਹ ਕਬੂਤਰ ਆ, ਠੀਕ ਹੈ ਜੀ। ਫਿੱਕੀ ਸਵਾਸਰੀ ਜੀ ਪੂਛ ਹੈ ਜੀ ਕਬੂਤਰ ਦੀ। ਆਹ ਹੈਕ ਚੈੱਕ ਕਰ ਲਓ ਮੇਰਾ ਭਰਾ, ਤੁਹਾਨੂੰ ਇੱਥੋਂ ਅੰਦਾਜ਼ਾ ਆਪ ਹੀ ਹੋ ਜਾਣਾ ਹਾਂ ਬਈ ਇਸ ਕਬੂਤਰ ਦੇ ਵਿੱਚ ਕੀ ਗੱਲਬਾਤ ਆ, ਠੀਕ ਹੈ ਜੀ। ਕਬੂਤਰ ਹਾਲੇ ਗੋਲਿਆਂ ਤੇ ਆ, ਇਹ ਨਵਾਂ ਸਾਰ ਆਈ ਜਾਂਦਾ, ਚੈੱਕ ਕਰ ਲਓ। ਢਾਂਗੀ ਉੱਤੇ ਇਹ ਵੀ ਲੱਗਿਆ ਹੋਇਆ, ਜਿੰਨਾ ਮਰਜ਼ੀ ਡਾਲਿਓ ਮੇਰਾ ਵੀਰ, ਠੀਕ ਹੈ ਜੀ। ਪੂਰੇ ਬਾਈ ਜੀ ਫੁੱਲ ਤਸੱਲੀ ਵਾਲੇ ਜਾਨਵਰ ਨੇ, ਠੀਕ ਹੈ ਜੀ। ਜਿਸ ਬੰਦੇ ਦੇ ਘਰ ਆਹ ਕਬੂਤਰ ਗਏ, ਮੇਰਾ ਖਿਆਲ ਉਸ ਬੰਦੇ ਨੂੰ ਅਗਲੀ ਵਾਰ ਕਬੂਤਰ ਮੁੱਲ ਲੈਣ ਦੀ ਲੋੜ ਨਹੀਂ ਪੈਣੀ ਜੀ, ਜੇ ਰੱਬ ਇਹਨਾਂ ਨੂੰ ਬਿਮਾਰੀ ਸ਼ਮਾਰੀ ਤੋਂ ਬਚਾ ਕੇ ਰੱਖੇਗਾ, ਠੀਕ ਹੈ ਨਾ। ਚੈੱਕ ਕਰ ਲਓ ਜੀ। ਤੇ ਆਹ ਬਾਈ ਜੀ ਦੂਜੇ ਸਾਈਡ ਦੀ ਅੱਖ ਦੀ ਕੁਆਲਿਟੀ ਕਰੋ ਚੈੱਕ ਮੇਰਾ ਭਰਾ, ਠੀਕ ਹੈ। ਤੇ ਬਾਕੀ ਬਾਈ ਜੀ ਕਬੂਤਰ ਨਵਾਂ ਸਾਰ ਆਈ ਜਾਂਦਾ, ਆਹ ਚੈੱਕ ਕਰ ਲਓ, ਠੀਕ ਹੈ ਜੀ। ਆ ਬਗਲ ਤੇ ਮੇਰਾ ਭਰਾ ਕੋਈ ਕਲਫ ਨਹੀਂ ਲੱਗੀ, ਕੋਈ ਕੁਛ ਨਹੀਂ, ਜਮਾਂਦਰੂ ਦੋ ਫਾਰੇ ਦੇ ਰੱਤੇ ਆ ਜੀ ਬਗਲ ਦੇ ਵਿੱਚ, ਠੀਕ ਹੈ। ਤੇ ਆਹ ਬਾਈ ਜੀ ਕਬੂਤਰ ਆਪਣੇ ਦੀ ਪੂਛ ਬਿਲਕੁਲ ਬੰਦ ਪੂਛ ਰੱਖਦਾ। ਬਾਕੀ ਮਾਫੀ ਚਾਹੁੰਦਾ ਮੈਂ ਤੁਹਾਨੂੰ ਦੂਜੇ ਕਬੂਤਰਾਂ ਦੀ ਪੂਛਾਂ ਨਹੀਂ ਵਿਖਾ ਪਾਇਆ, ਠੀਕ ਹੈ ਜੀ। ਫਿੱਕੀ ਸਵਾਸਰੀ ਜੀ ਪੂਛ ਹੈ, ਬਿਲਕੁਲ ਬੰਦ ਪੂਛ ਰੱਖਦਾ ਹੈ ਜੀ।
ਤੇ ਉੱਤੋਂ ਬਾਈ ਜੀ ਜਮਾ ਬੰਦ ਜੋੜ ਆ। ਪੈਰਾਂ ਦੀ ਕੁਆਲਿਟੀ ਚੈੱਕ ਕਰ ਲਓ ਜੀ, ਜਮਾ ਲਾਲ ਸੁਰਖ ਪੈਰਾਂ ਦਾ ਆਪਣਾ ਇਹ ਕਬੂਤਰ, ਬਿਲਕੁਲ ਸੱਜਣੋ ਫਿੱਟ ਫਾਰ ਆਪਣੇ ਕਬੂਤਰ ਆ ਇਹ। ਲਓ ਜੀ, ਆਹ ਬਾਈ ਜੀ ਆਪਣਾ ਯਾਨੀ ਕਿ ਤੀਜਾ ਕਬੂਤਰ ਸੀਗਾ। ਹੁਣ ਮੈਂ ਤੁਹਾਨੂੰ ਲਾਸਟ ਕਬੂਤਰ ਦਾ ਕਰਾਉਣਾ ਸ਼ੌਂਕ, ਜਿਹੜਾ Rajan ਵਾਲੇ ਕਬੂਤਰਾਂ ਦੇ ਵਿੱਚੋਂ ਆ, ਠੀਕ ਹੈ ਜੀ। ਤਾਂ ਹਾਂਜੀ ਬਾਈ ਜੀ, ਆਹ ਆਪਣਾ ਅਗਲਾ ਵੱਡਾ ਕਬੂਤਰ ਮੇਰਾ ਭਰਾ, ਚੈੱਕ ਕਰ ਲਓ ਜੀ ਆਪਣੇ ਇਸ ਜਾਨਵਰ ਦੀ ਕੁਆਲਿਟੀ, ਠੀਕ ਹੈ ਜੀ। ਪਿਓਰ ਬਾਈ ਜੀ Rajan ਵਾਲੇ ਕਬੂਤਰਾਂ ਦੇ ਵਿੱਚੋਂ ਵੱਡਾ ਕਬੂਤਰ। ਜਿੰਨੇ ਵੀ ਕਬੂਤਰ ਵਿਖਾਏ ਮੇਰਾ ਭਰਾ, ਸਾਰਿਆਂ ਦੇ ਨਾਲੋਂ ਮੇਰਾ ਵੀਰ ਉੱਚਾ ਲੰਮਾ ਕਬੂਤਰ, ਚਿੱਟਾ ਸਫੈਦ ਪੀਲੀਆਂ ਅੱਖਾਂ ਦਾ ਕਬੂਤਰ ਇਹ, ਠੀਕ ਹੈ ਜੀ। ਅਲਫ ਨੋਕਾ, ਕੁਆਲਿਟੀ ਚੈੱਕ ਕਰ ਲਓ ਜੀ ਜਾਨਵਰ ਦੀ। ਇੱਕ ਕਬੂਤਰ ਦੀ ਦੇਖੋ ਜੀ ਕਿੱਡੀ ਚੌੜੀ, ਪਿੱਛੋਂ ਜਾਂ ਮੈਂ ਬੰਦ, ਮੈਂ ਕਹਿੰਦਾ ਬਾਈ ਜੀ ਹੱਥ 'ਚ ਆ ਕੇ ਕਬੂਤਰ ਘੂਰਦਾ ਆ ਬੰਦੇ ਨੂੰ, ਦੇਖੋ ਜੀ। ਤੇ ਆਹ ਬਾਈ ਜੀ ਜਾਨਵਰ ਆਪਣੇ ਦੀ ਅੱਖ ਦੀ ਕੁਆਲਿਟੀ ਚੈੱਕ ਕਰ ਲਓ ਜੀ, ਬਿਲਕੁਲ ਪੀਲੀਆਂ ਅੱਖਾਂ, ਠੀਕ ਹੈ ਜੀ। ਛੋਟਾ ਡੇਲਾ ਰੱਖਦੇ ਸਾਰੇ ਦੇ ਸਾਰੇ ਕਬੂਤਰ ਜੀ, ਠੀਕ ਹੈ। ਤੇ ਆਹ ਬਾਈ ਜੀ ਜਾਨਵਰ ਆਪਣੇ ਦਾ ਪੱਲਾ, ਲਓ ਜੀ, ਆਹ ਪੱਲੇ ਦੀ ਮੇਰਾ ਭਰਾ ਚੈੱਕ ਕਰੋ ਕੁਆਲਿਟੀ, ਦੇਖੋ ਜੀ ਕਿੱਡੇ ਵੱਡੇ ਵੱਡੇ ਚੌੜੇ ਚੌੜੇ ਪੱਲਿਆਂ ਦੇ ਕਬੂਤਰ ਆ। ਮੈਂ ਕਹਿੰਦਾ ਵੀਰੇ ਭੁੱਖ ਲੱਥਦੀ ਜਾਨਵਰਾਂ ਨੂੰ ਦੇਖ ਕੇ, ਠੀਕ ਹੈ। ਤੇ ਆਹ ਬਾਈ ਜੀ ਨੈਕਸਟ ਪੱਲਾ ਆਪਣੇ ਜਾਨਵਰ ਦਾ, ਆਹ ਚੈੱਕ ਕਰ ਲਓ ਮੇਰਾ ਭਰਾ, ਠੀਕ ਹੈ। ਤੇ ਆਹ ਬਾਈ ਜੀ ਕਬੂਤਰ ਆਪਣੇ ਦੇ ਪੈਰ ਸੱਜਣੋ ਬਿਲਕੁਲ ਬੰਦ ਜੋੜ, ਪੈਰ ਦੇ ਵਿੱਚ ਇਸ ਕਬੂਤਰ ਦੇ ਵੀ ਪੱਕੀ ਠੱਲ ਪਾਈ ਹੋਈ ਆ, ਕੋਈ ਕੱਟੀ ਨਹੀਂ ਹੋਈ, ਕੋਈ ਵੱਢੀ ਨਹੀਂ ਹੋਈ ਜੀ, ਠੀਕ ਹੈ। ਬਾਕੀ ਤੁਸੀਂ ਜਾਨਵਰ ਆਪਣੇ ਦਾ ਅੱਗਿਓਂ ਫਰੰਟ ਚੈੱਕ ਕਰ ਲਓ ਜੀ, ਤੁਹਾਨੂੰ ਆਪ ਹੀ ਅੰਦਾਜ਼ਾ ਹੋ ਜਾਣਾ ਹਾਂ ਵੀ ਫੁੱਲ ਲੋਆਂ ਵਾਲੇ ਜਾਨਵਰ ਆ ਇਹ, ਠੀਕ ਹੈ ਜੀ। ਠੰਡੇ ਦਿਨਾਂ 'ਚ ਛੱਡਣ ਵਾਲੇ ਹੈ ਨਹੀਂ ਕਬੂਤਰ ਇਹ। ਆਹ ਲਓ ਜੀ, ਬਾਕੀ ਤੁਸੀਂ ਇਸ ਬੰਨੇ ਵੀ ਮੇਰਾ ਵੀਰ ਜਾਨਵਰ ਆਪਣੇ ਨੂੰ ਚੈੱਕ ਕਰ ਸਕਦੇ ਹੋ। ਤੇ ਆਹ ਬਾਈ ਜੀ ਆਪਣਾ ਲਾਸਟ ਕਬੂਤਰ ਸੀਗਾ। ਤੇ ਆਜੋ ਵੀ ਸੱਜਣੋ, ਹੁਣ ਮੈਂ ਤੁਹਾਨੂੰ ਸਾਰੇ ਕਬੂਤਰ ਇਹ ਦੁਬਾਰਾ ਤੋਂ ਡੋਲੀ ਦੇ ਵਿੱਚ ਛੱਡ ਕੇ ਵਿਖਾਉਣਾ, ਠੀਕ ਹੈ ਜੀ। ਆਹ ਲਓ ਜੀ। ਹਾਂਜੀ ਵੀ ਆਹ ਬਾਈ ਜੀ, ਪਹਿਲਾਂ ਤੁਸੀਂ ਜਿਹੜੇ ਆਪਾਂ ਸਭ ਤੋਂ ਪਹਿਲਾਂ ਜਾਨਵਰਾਂ ਦਾ ਸ਼ੌਂਕ ਕਰਾਇਆ ਸੀ, ਇਹਨਾਂ ਦੀ ਸਟੈਂਡਿੰਗ ਪੋਜੀਸ਼ਨ ਤੁਸੀਂ ਦੁਬਾਰਾ ਤੋਂ ਚੈੱਕ ਕਰ ਲਓ ਮੇਰਾ ਭਰਾ। ਬਿਲਕੁਲ ਫਿੱਟ ਫੋਰ ਕਬੂਤਰ ਨੇ ਸੱਜਣੋ, ਕੋਈ ਢਿੱਲੇ ਨਹੀਂ, ਕੋਈ ਮੱਠੇ ਨਹੀਂ, ਠੀਕ ਹੈ ਜੀ। ਹੱਡੀ ਕੋਲੋਂ ਮੇਰਾ ਭਰਾ ਬਿਲਕੁਲ ਲਾਲ ਪਏ ਨੇ, ਪੱਲੀ ਸਾਫ ਆ, ਕੋਈ ਜੂੰ ਨਹੀਂ, ਕੋਈ ਕੁਛ ਨਹੀਂ ਮੇਰਾ ਭਰਾ, ਹੱਥ ਲਾਏ ਜਾਨਵਰ ਮੈਲੇ ਹੁੰਦੇ ਨੇ, ਠੀਕ ਹੈ। ਬਾਕੀ ਤੁਹਾਨੂੰ ਪਤਾ ਹੀ ਆ ਜੀ, ਆਪਣੇ ਕਬੂਤਰਾਂ ਦੀ ਡਿਲੀਵਰੀ ਆਲ ਪੰਜਾਬ ਆ। ਪੰਜਾਬ ਤੋਂ ਇਲਾਵਾ ਸੱਜਣੋ ਦਿੱਲੀ, ਚੰਡੀਗੜ੍ਹ ਤੇ ਅੰਬਾਲਾ, ਬਾਕੀ ਸੋਨੀਪਤ, ਪਾਣੀਪਤ, ਕਰਨਾਲ ਤੇ ਬਾਈ ਜੀ ਲਾਸਟ ਆਪਣਾ ਯਾਨੀ ਕਿ ਗੁੜਗਾਉਂ ਤੱਕ ਜਾਨਵਰ ਆਪਣੇ ਜਾਂਦੇ ਨੇ। ਤੇ ਕੋਈ ਵੀ ਮੇਰਾ ਭਰਾ ਇੱਥੋਂ ਦਾ ਇੱਛੁਕ ਹੋਵੇ, ਉਹ ਆਪਣੇ ਨਾਲ ਕਰ ਸਕਦਾ ਹੈ ਕੰਟੈਕਟ। ਤੁਹਾਡੇ ਸ਼ਹਿਰ ਦੇ ਵਿੱਚ ਜਾਨਵਰ ਆਪਾਂ ਇਹ ਪਹੁੰਚ ਕਰਕੇ ਇਹਨਾਂ ਦੀ ਦਿਆਂਗੇ, ਠੀਕ ਹੈ ਜੀ। ਤੇ ਆਹ ਬਾਈ ਜੀ ਤੁਸੀਂ ਆਪਣੇ ਅਗਲੇ ਜਾਨਵਰਾਂ ਦੀ ਮੇਰਾ ਭਰਾ ਸਟੈਂਡਿੰਗ ਪੋਜੀਸ਼ਨ ਚੈੱਕ ਕਰੋ। ਮੈਂ ਕਹਿੰਦਾ ਬਾਈ ਜੀ ਵੇਖ ਕੇ ਜਾਨਵਰਾਂ ਨੂੰ ਤੁਹਾਡੀ ਭੁੱਖ ਲੱਥੇਗੀ ਯਾਰ। ਦੇਖੋ ਪੂਰੇ ਬਾਈ ਜੀ ਉੱਚੇ ਲੰਮੇ ਕੱਦ ਕਾਠ ਦੇ ਕਬੂਤਰ ਨੇ, ਠੀਕ ਹੈ ਜੀ। ਅੱਗੋਂ ਚੌੜੇ, ਹਿੱਕਾਂ ਵੀਰੇ ਸਾਰੇ ਚੌੜੀ ਰੱਖਦੇ ਨੇ ਤੇ ਪਿੱਛੋਂ ਜਮਾਂ ਐਨ ਬਰੀਕ ਬੰਦ ਜਿਹੇ ਕਬੂਤਰ ਨੇ। ਸਾਰੇ ਦੇ ਸਾਰੇ ਮੇਰਾ ਭਰਾ ਪੀਲੀਆਂ ਅੱਖਾਂ ਦੇ ਕਬੂਤਰ ਨੇ, ਇੱਕੋ ਘਰ ਦੇ ਕਬੂਤਰ ਨੇ ਮੇਰਾ ਭਰਾ, ਠੀਕ ਹੈ ਜੀ। ਬਾਕੀ ਤਿੰਨਾਂ ਕਬੂਤਰਾਂ ਦੇ ਪੈਰਾਂ ਅੰਦਰ ਪੱਕੀਆਂ ਠੱਲਾਂ ਪਾਈਆਂ ਹੋਈਆਂ ਨੇ, ਚੈੱਕ ਕਰ ਲਓ। ਤੇ ਮੇਰਾ ਭਰਾ ਢਾਂਗੀ ਉੱਤੇ ਪੱਕੇ ਲੱਗੇ ਹੋਏ ਆਪਣੇ ਇਹ ਜਾਨਵਰ ਨੇ, ਠੀਕ ਹੈ। ਤੇ ਠੀਕ ਹੈ ਵੀ ਸੱਜਣੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ। ਫਿਰ ਲੈ ਕੇ ਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਈ ਜੀ ਨਸਲ ਵਾਲੇ ਜਾਨਵਰ। ਤੇ ਉਦੋਂ ਪਹਿਲਾਂ ਤੁਹਾਨੂੰ ਮੈਂ ਬਾਈ ਹੋਰਾਂ ਦੇ ਕੁਛ ਜਿਹੜੇ ਵੱਡੇ ਕਬੂਤਰ ਨੇ, ਠੀਕ ਹੈ ਜੀ, ਜਿਨ੍ਹਾਂ ਵਿੱਚੋਂ ਆਪਾਂ ਕਬੂਤਰ ਲਿੱਤੇ ਨੇ, ਉਹ ਤੁਹਾਨੂੰ ਮੈਂ ਹਲਕੀ ਜਿਹੀ ਮੰਨ ਕੇ ਚੱਲੋ ਝਾਕੀ ਆਪਾਂ ਮਰਵਾ ਦਿੰਦੇ ਆ, ਠੀਕ ਹੈ।
ਆ ਕਰ ਸਕਦੇ ਹੋ ਮੇਰਾ ਭਰਾ ਤੁਸੀਂ ਸ਼ੌਂਕ ਜੀ, ਠੀਕ ਹੈ ਜੀ। ਲਓ ਜੀ, ਉਹ ਸਾਰੇ ਵਿੱਚੋਂ ਵੱਡੇ ਕਬੂਤਰ ਨੇ ਜੀ, ਠੀਕ ਹੈ। ਬਾਕੀ ਤੁਸੀਂ ਆ ਸ਼ੌਂਕ ਕਰ ਲਓ ਮੇਰਾ ਭਰਾ ਜਾਨਵਰਾਂ ਦਾ, ਠੀਕ ਹੈ ਜੀ। ਸਾਰੇ ਉੱਡਣ ਵਾਲੇ ਕਬੂਤਰ ਆ ਜੀ, ਇਹਨਾਂ ਵਿੱਚੋਂ ਹੀ ਕਬੂਤਰ ਆਪਾਂ ਲੈ ਕੇ ਚੱਲੇ ਆ।
ਨੀਲੇ ਦੇ ਅੱਖ ਨਹੀਂ ਰੱਖਣੀ ਅੱਗੇ।